ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ ਕਿ ਜਿਨ੍ਹਾਂ ਦੇ ਫਿਜ਼ੀਕਲ ਸਟਾਰਟ ਹੋਣੇ ਸੀ ਸੱਤ ਅਕਤੂਬਰ ਤੋਂ, ਠੀਕ ਹੈ। ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਮੌਸਮ ਦਾ ਹਾਲਾਤ ਸੀ, ਮੌਸਮ ਬਹੁਤ ਜਿਹੜਾ ਹੈਗਾ ਮਤਲਬ ਕਿ ਖਰਾਬ ਹੋਇਆ ਪਿਆ, ਜਿਸ ਕਰਕੇ ਤੁਹਾਡੇ ਜਿਹੜੇ ਫਿਜ਼ੀਕਲ ਨੇ ਉਹ ਪੋਸਟਪੋਨ ਹੋ ਚੁੱਕੇ ਨੇ। ਤੇ ਤੁਹਾਡੀ ਅਫੀਸ਼ੀਅਲ ਸਾਈਟ 'ਤੇ, Punjab Police Constable ਦੀ ਅਫੀਸ਼ੀਅਲ ਸਾਈਟ ਦੇ ਉੱਪਰ ਇਹ ਦਿੱਤਾ ਜਾ ਚੁੱਕਿਆ ਕਿ ਜਿਹੜੇ ਸੱਤ ਤੋਂ ਲੈ ਕੇ ਦਸ ਤਰੀਕ ਤੱਕ ਦੇ ਫਿਜ਼ੀਕਲ ਨੇ, ਇਹ ਬੱਚਿਆਂ ਦੇ ਪੋਸਟਪੋਨ ਹੋ ਚੁੱਕੇ ਨੇ। ਤੇ ਜਿਹੜੇ ਫਿਜ਼ੀਕਲ ਹੁਣ ਸਟਾਰਟ ਹੋਣੇ ਆ ਤੇ ਇਹਨਾਂ ਦੇ ਐਡਮਿਟ ਕਾਰਡ ਦੁਬਾਰਾ ਆਉਣੇ ਆ ਤੇ ਸਭ ਕੁਝ ਜਿਹੜੀ ਅੱਜ ਦੀ ਆਪਾਂ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਣੀ ਆ। ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਤੁਹਾਨੂੰ ਜਿਹੜੀ ਅਪਡੇਟ ਮਿਲਦੀ ਰਹਿੰਦੀ ਆ, ਤੇ ਸਭ ਤੋਂ ਪਹਿਲਾਂ ਹੀ ਅਪਡੇਟ ਲੈਣ ਲਈ, ਅੱਗੇ ਤੋਂ ਵੀ ਹਰ ਚੀਜ਼ ਲਈ ਅਵੇਅਰ ਰਹਿਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਜਿਹੜੀ ਅੱਜ ਦੀ ਆਪਾਂ ਇਨਫੋਰਮੇਸ਼ਨ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਕੀ ਤੁਹਾਡੇ ਫਿਜ਼ੀਕਲ ਕਦੋਂ ਹੋਣੇ ਆ ਤੇ ਕਿਸ ਕਾਰਨ ਜਿਹੜੇ ਫਿਜ਼ੀਕਲ, ਠੀਕ ਹੈ, ਪੋਸਟਪੋਨ ਹੋਏ ਨੇ। ਤੇ ਜਿਵੇਂ ਤੁਸੀਂ Punjab Police ਦੀ ਅਫੀਸ਼ੀਅਲ ਸਾਈਟ ਖੋਲ੍ਹਦੇ ਹੋ, ਉੱਥੇ ਲਿਖਿਆ ਹੁੰਦਾ due to bad weather bad weather conditions, ਠੀਕ ਹੈ, ਹੈਵੀ ਰੇਨਫਾਲ। ਕਿਉਂਕਿ ਜਿਹੜਾ ਜਲੰਧਰ ਦੇ ਵਿੱਚ ਵੀ ਹੈ, ਜਲੰਧਰ ਦੇ ਵਿੱਚ ਨਹੀਂ ਆਪਾਂ ਕਹਿ ਸਕਦੇ ਕਿ ਇਹ ਜਿਹੜਾ ਸੱਤ ਤੇ ਅੱਠ ਤਰੀਕ ਦਾ ਮੀਂਹ ਪੈ ਰਿਹਾ ਨਾ, ਛੇ ਸੱਤ ਤਰੀਕ ਤੋਂ ਲੈ ਕੇ, ਇਹ ਆਲ ਓਵਰ ਪੰਜਾਬ ਦੇ ਵਿੱਚ ਜਿਹੜਾ ਹੈਗਾ ਮੀਂਹ ਨੇ ਮਤਲਬ ਕਿ ਜ਼ਿਆਦਾ ਹਾਲਾਤ ਖਰਾਬ ਕੀਤੇ ਹੋਏ ਨੇ। ਪਹਿਲਾਂ ਵੀ ਜਿਹੜੇ ਤੁਹਾਡੇ ਫਿਜ਼ੀਕਲ ਸੀ, ਨਹੀਂ ਤਾਂ ਪਿਛਲੇ ਮੰਥ ਹੋ ਜਾਣੇ ਸੀ, ਪਰ ਜਿਹੜਾ ਹੈਗਾ ਤੁਹਾਡੇ ਵੈਦਰ ਕਰਕੇ ਜ਼ਿਆਦਾ ਆਪਣੇ ਜਿਹੜਾ ਫਲੱਡ ਆ ਚੁੱਕੀ ਸੀ ਪੰਜਾਬ ਦੇ ਵਿੱਚ, ਉਹਨਾਂ ਕਰਕੇ ਪੰਜਾਬ ਦੇ ਜਿਹੜੇ Punjab Police Constable ਦੋ ਹਜ਼ਾਰ ਪੱਚੀ ਦੇ ਫਿਜ਼ੀਕਲ ਸੀ ਉਹ ਪੋਸਟਪੋਨ ਹੋ ਕੇ ਇਸ ਮੰਥ ਹੋ ਗਈ ਸੀ। ਇਹ ਜਿਹੜਾ ਹੁਣ ਹੋਇਆ ਛੇ ਤੋਂ ਲੈ ਕੇ ਅੱਠ ਤਰੀਕ ਤੱਕ ਦਾ ਜਿਹੜਾ ਪੰਜਾਬ ਦੇ ਵਿੱਚ ਮੀਂਹ ਦੱਸਿਆ ਹੋਇਆ ਬੈਡ ਬੈਡ ਵੈਦਰ ਕੰਡੀਸ਼ਨਸ ਕਰਕੇ, ਤੁਹਾਡੇ ਜਿਹੜੇ ਸੱਤ ਤਰੀਕ ਦਾ ਫਿਜ਼ੀਕਲ, ਅੱਜ ਦੀ ਅੱਜ ਦੀ ਤਰੀਕ ਦਾ ਜਿਹੜਾ ਫਿਜ਼ੀਕਲ ਸੀ ਉਹ ਪੋਸਟਪੋਨ ਹੋ ਚੁੱਕਿਆ ਸੀ। ਉਹ ਕਾਹਦੇ ਕਰਕੇ ਪੋਸਟਪੋਨ ਹੋਇਆ ਸੀ? ਉਹ ਹੋਇਆ ਸੀ ਮਹਾਰਿਸ਼ੀ ਵਾਲਮੀਕੀ ਜਯੰਤੀ ਕਰਕੇ, ਠੀਕ ਹੈ। ਪਰ ਜਿਹੜਾ ਹੁਣ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਦੁਬਾਰਾ ਜਿਹੜੇ ਖਰਾਬ ਦੱਸੇ ਜਾ ਰਹੇ ਆ ਅੱਠ ਤੋਂ ਲੈ ਕੇ ਦਸ ਤਰੀਕ ਤੱਕ, ਜਿਸ ਕਰਕੇ ਤੁਹਾਡੇ ਜਿਹੜੇ ਫਿਜ਼ੀਕਲ ਨੇ ਉਹ ਪੋਸਟਪੋਨ ਕਰ ਦਿੱਤੇ ਗਏ ਨੇ। ਤੇ ਜਿਹੜੇ ਇਹਦੇ ਐਡਮਿਟ ਕਾਰਡ ਨੇ, ਤੁਹਾਨੂੰ ਇਹਨਾਂ ਦੀ ਅਪਡੇਟ, ਇਹਨਾਂ ਦੇ ਐਡਮਿਟ ਕਾਰਡ ਵੀ ਦੁਬਾਰੇ ਆ ਜਾਣਗੇ, ਠੀਕ ਹੈ। ਤੇ ਜਿਹੜੇ ਤੁਹਾਡੇ ਐਡਮਿਟ ਕਾਰਡ ਦੁਬਾਰੇ ਆਉਣੇ ਆ, ਤੁਹਾਡੇ ਉਹ ਈਮੇਲ ਦੇ ਉੱਪਰ ਤੁਹਾਨੂੰ ਜਾਣਕਾਰੀ ਮਿਲ ਜੂਗੀ। ਤੇ ਈਮੇਲ ਦੇ ਉੱਪਰ ਤੁਸੀਂ ਆਪਣਾ ਜਿਹੜਾ ਹੈਗਾ I D ਆ ਜੋ ਤੁਹਾਨੂੰ ਤੁਸੀਂ ਲੌਗਇਨ ਕਰਕੇ ਆਪਣਾ ਪੋਸਟ ਆਹ ਆਪਣੀ ਸਾਈਟ ਦੇ ਵਿੱਚੋਂ, ਪੋਰਟਲ ਦੇ ਵਿੱਚੋਂ ਆਪਣੇ ਐਡਮਿਟ ਕਾਰਡ ਦੁਬਾਰੇ ਡਾਊਨਲੋਡ ਕਰ ਸਕੋਗੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਫਿਜ਼ੀਕਲ ਹੋਣੇ ਕਦੋਂ ਨੇ, ਠੀਕ ਹੈ। ਇਹ ਵੈਸੇ ਤਾਂ ਅਗਰ ਆਪਾਂ ਸੀਕੁਐਂਸ ਚੱਲੀਏ ਤਾਂ ਜਿਹੜੇ ਸੱਤ ਤਰੀਕ ਵਾਲੇ ਨੇ ਉਹਨਾਂ ਦੇ ਸੋਲਾਂ ਨੂੰ ਹੋਣੇ ਆ, ਅੱਠ ਤਰੀਕ ਵਾਲਿਆਂ ਦੇ ਸਤਾਰਾਂ ਨੂੰ, ਨੌ ਤਰੀਕ ਵਾਲਿਆਂ ਦੇ ਅਠਾਰਾਂ ਨੂੰ ਤੇ ਦਸ ਤਰੀਕ ਵਾਲਿਆਂ ਦੇ ਉੱਨੀ ਤਰੀਕ ਨੂੰ। ਦੇਖੋ ਜਿਹੜੇ ਇਹ ਇਸੇ ਇਸੇ ਮਤਲਬ ਕਿ ਸੀਕੁਐਂਸ ਦੇ ਵਿੱਚ ਆਉਣੇ ਨੇ, ਜਿਵੇਂ ਤੁਹਾਡੇ ਫਿਜ਼ੀਕਲ ਹੈਗੇ ਨੇਗੇ ਉਸੇ ਸੀਕੁਐਂਸ ਦੇ ਵਿੱਚ ਇਹ ਲਾਸਟ ਤਰੀਕਾਂ 'ਤੇ ਜਾਣਗੇ। ਕਿਉਂਕਿ ਸੱਤ ਤਰੀਕ ਵਾਲਿਆਂ ਨੂੰ ਜਿਹੜਾ ਹੈਗਾ ਨੋਟਿਸ ਜਾਰੀ ਕਰ ਦਿੱਤਾ ਗਿਆ ਸੀਗਾ ਉਹਨਾਂ ਦੀ ਈਮੇਲ ਦੇ ਉੱਪਰ ਕਿ ਤੁਹਾਡੇ ਜਿਹੜੇ ਫਿਜ਼ੀਕਲ ਨੇ ਉਹ ਸਤਾਰਾਂ ਤਰੀਕ ਨੂੰ ਹੋਣੇ ਆ। ਤੇ ਅੱਠ, ਨੌ, ਦਸ ਤਰੀਕ ਵਾਲਿਆਂ ਦਾ ਵੀ ਇਹੀ ਹੋਊਗਾ ਕਿ ਅੱਠ ਤਰੀਕ ਵਾਲਿਆਂ ਦੇ ਸਤਾਰਾਂ ਨੂੰ ਹੋਣਗੇ, ਨੌ ਤਰੀਕ ਵਾਲਿਆਂ ਦੇ ਅਠਾਰਾਂ ਨੂੰ ਤੇ ਦਸ ਤਰੀਕ ਵਾਲਿਆਂ ਦੇ ਉੱਨੀ ਤਰੀਕ ਨੂੰ, ਠੀਕ ਹੈ। ਤੇ ਤੁਹਾਡੇ ਐਡਮਿਟ ਕਾਰਡ ਹੋਣਗੇ ਜਿਹੜੇ, ਉਹ ਵੀ ਤੁਹਾਡੀ ਜਿਹੜੀ ਜਾਣਕਾਰੀ ਤੁਹਾਡੇ ਈਮੇਲ ਦੇ ਉੱਪਰ ਆ ਜਾਊਗੀ। ਤੇ ਜਿਹੜੇ ਤੁਹਾਡੇ ਫਿਜ਼ੀਕਲ ਨੇ ਇਹ ਤੁਹਾਡੇ ਸੋਲਾਂ ਤੋਂ ਲੈ ਕੇ ਉੱਨੀ ਤਰੀਕ ਦੇ ਵਿੱਚ ਵਿੱਚ ਇਹ ਹੋ ਜਾਣਗੇ, ਜਿਹੜੇ ਕੈਂਡੀਡੇਟਸ ਦੇ ਫਿਜ਼ੀਕਲ ਪੋਸਟਪੋਨ ਹੋਏ ਨੇ।
ਤੇ ਇਹੀ ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ। ਮੈਂ ਉਮੀਦ ਕਰਦਾ ਅੱਜ ਦੀ ਅੱਜ ਦੀ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਵੀਡੀਓ ਚੰਗੀ ਲੱਗੀ, ਇਨਫੋਰਮੇਸ਼ਨ ਚੰਗੀ ਲੱਗੀ ਹੈ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕੋਈ ਵੀ ਡਾਊਟ ਆ, ਹੁਣ ਕੁਝ ਬੱਚੇ ਕਹਿ ਰਹੇ ਸੀ ਕਿ ਸਰ ਮੇਰਾ ਨੌ ਤਰੀਕ ਨੂੰ ਆ, ਮੇਰਾ ਸੱਤ ਤਰੀਕ ਨੂੰ ਆ, ਮੇਰਾ ਅੱਠ ਤਰੀਕ ਨੂੰ ਆ, ਮੈਂ ਪੋਸਟਪੋਨ ਕਰਾਉਣਾ ਸੀਗਾ, ਤਾਂ ਇਹ ਤੁਸੀਂ ਇੱਕ ਤਰ੍ਹਾਂ ਦਾ ਮੰਨ ਕੇ ਚੱਲੋ ਕਿ ਤੁਹਾਡੇ ਲਈ ਬੈਸਟ ਤੁਹਾਨੂੰ ਜਿਹੜਾ ਹੈਗਾ ਤੁਹਾਡਾ ਗੁੱਡ ਲੱਕ ਤੁਹਾਡਾ ਕੰਮ ਕਰਿਆ, ਠੀਕ ਹੈ। ਤੁਹਾਡੇ ਗੁੱਡ ਲੱਕ ਨੇ ਇਹ ਫਿਜ਼ੀਕਲ ਪੋਸਟਪੋਨ ਕਰਵਾਏ ਨੇ ਅਤੇ ਤੁਹਾਨੂੰ ਚਾਰ ਦਿਨਾਂ ਦਾ ਹੋਰ ਟਾਈਮ ਮਿਲਿਆ। ਹੁਣ ਤੁਸੀਂ ਮੰਨ ਕੇ ਚੱਲੋ ਦਸ ਤਰੀਕ ਤੋਂ ਲੈ ਕੇ ਜਿਹੜੇ ਬੱਚਿਆਂ ਦੇ, ਸੌਰੀ, ਗਿਆਰਾਂ ਤੋਂ ਲੈ ਕੇ ਜਿਹੜੇ ਬੱਚਿਆਂ ਦੇ ਪੰਦਰਾਂ ਤਰੀਕ ਤੱਕ ਟਰਾਇਲ ਹੋਣੇ ਆ, ਉਹ ਸਿਰਫ ਏਮ ਹੀ ਚੱਲਣਗੇ, ਠੀਕ ਹੈ। ਗਿਆਰਾਂ ਵਾਲੇ ਬੱਚਿਆਂ ਦੇ ਜਿਹਨਾਂ ਦੇ ਫਿਜ਼ੀਕਲ ਟਰਾਇਲ ਹੈਗੇ ਸੀ, ਉਹਨਾਂ ਦੇ ਗਿਆਰਾਂ ਨੂੰ ਹੀ ਜਾਣਾ, ਉਹਨਾਂ ਦੇ ਗਿਆਰਾਂ ਨੂੰ ਹੀ ਹੋਣਗੇ। ਬਾਰਾਂ ਵਾਲਿਆਂ ਦੇ ਬਾਰਾਂ ਨੂੰ ਹੀ ਹੋਣਗੇ। ਜਿਨ੍ਹਾਂ ਦਾ ਤੇਰਾਂ ਤਰੀਕ ਨੂੰ ਐਡਮਿਟ ਕਾਰਡ 'ਤੇ ਆਇਆ ਸੀ, ਉਹਨਾਂ ਦੇ ਤੇਰਾਂ ਨੂੰ, ਅਤੇ ਚੌਦਾਂ ਵਾਲਿਆਂ ਦੇ ਚੌਦਾਂ ਨੂੰ, ਪੰਦਰਾਂ ਵਾਲਿਆਂ ਦੇ ਪੰਦਰਾਂ ਨੂੰ, ਠੀਕ ਹੈ। ਇਹ ਸਿਰਫ ਤੁਹਾਡੇ ਫਿਜ਼ੀਕਲ ਗਿਆਰਾਂ ਜਿਹੜੇ ਸੱਤ ਤੋਂ ਲੈ ਕੇ ਦਸ ਤਰੀਕ ਤੱਕ ਨੇ, ਉਹਨਾਂ ਦੇ ਪੋਸਟਪੋਨ ਹੋਏ ਨੇ। ਗਿਆਰਾਂ ਤੋਂ ਲੈ ਕੇ ਪੰਦਰਾਂ ਵਾਲਿਆਂ ਦੇ ਵਿੱਚ ਕੋਈ ਚੇਂਜ ਨਹੀਂ। ਅਗਰ ਕੋਈ ਚੇਂਜ ਆਊਗਾ ਤਾਂ ਆਪਾਂ ਆਪਣੇ ਚੈਨਲ ਦੇ ਉੱਪਰ ਸਭ ਤੋਂ ਪਹਿਲਾਂ ਤੁਹਾਨੂੰ ਇਨਫੋਰਮੇਸ਼ਨ ਦੇ ਦਾਂਗੇ ਇਸ ਬਾਰੇ। ਅਤੇ ਹੁਣ ਜਿਹੜੇ ਸੱਤ ਤੋਂ ਦਸ ਤਰੀਕ ਵਾਲੇ ਨੇ, ਇਹ ਬੱਚੇ ਆਪਣੀ ਜਿਹੜੀ ਦੋ ਚਾਰ ਦਿਨ ਉਹਨਾਂ ਨੂੰ ਹੋਰ ਟਾਈਮਿੰਗ ਮਿਲੀ ਹੈ, ਠੀਕ ਹੈ। ਜਿਨ੍ਹਾਂ ਦੀ ਤਿਆਰੀ ਨਹੀਂ ਸੀ ਤਾਂ ਉਹ ਆਪਣੀ ਤਿਆਰੀ ਕਰੋ ਅਤੇ ਆਪਣਾ ਜਿਹੜਾ ਫਿਜ਼ੀਕਲੀ ਹੁਣ ਤੁਸੀਂ ਫਿੱਟ ਹੋ ਜਾਓਗੇ ਦੋ ਚਾਰ ਦਿਨਾਂ 'ਚ। ਅਗਰ ਕਿਸੇ ਦੇ ਸ਼ਿਨ ਪੇਨ ਹੋ ਰਿਹਾ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆ, ਮੈਡੀਕਲ ਪ੍ਰੋਬਲਮ ਹੈ, ਤਾਂ ਹੁਣ ਆਪਣੀ ਜਿਹੜੀ ਠੀਕ ਕਰ ਲਵੇ, ਠੀਕ ਹੈ। ਬਾਕੀ ਅਗਰ ਇਨਫੋਰਮੇਸ਼ਨ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.